भारत भाग्य विधाता। पंजाब सिंध गुजरात मराठा द्राविड़ उत्कल बंगा। विंध्य हिमाचल यमुना गंगा उच्छल जलधि तरंगा। तव शुभ नामे जागे, तव शुभ आशीष मागे। गाए सब जय गाथा। जन गण मंगलदायक जय हे भारत। जय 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 हे।
भारत माता की जय। भारत माता की
जय। तब हीरन मैं तब जूझ मरो। देह शिवा बर मोहे है शुभ, कर मन ते कबहूँ न टरो। देह शिवा बर। डरो अर सो जब जाए लरो, निश्चय कर अपनी, निश्चय कर अपनी जीत करो। देह शिवा बर मोहे है शुभ, कर मन ते कबहूँ न टरो। देह शिवा बर।
ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਗੁਰੂ ਰਾਮ ਸਿੰਘ ਦੀ ਧਰਤੀ ਦੇ ਉੱਤੇ 76ਵਾਂ ਗਣਤੰਤਰ ਦਿਵਸ ਅੱਜ ਨਾਮਧਾਰੀ ਮੇਰਾ ਆਪਣਾ ਪਰਿਵਾਰ ਔਰ ਪੂਰੇ ਹਲਕੇ ਸੈਂਟਰ ਦੇ, ਦੇਸ਼ ਭਰ ਦੇ ਵਿੱਚ, ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ, ਵਿਸ਼ਵ ਦੇ ਅੰਦਰ ਮਨਾਇਆ ਜਾ ਰਿਹਾ ਇਹ ਦਿਹਾੜਾ ਜਿਹੜਾ, ਇਹ ਸਾਡੇ ਮਹਾਨ ਯੋਧੇ, ਖਾਸ ਕਰਕੇ ਜਿਹੜੇ ਸਥਾਨ ਦੇ ਉੱਤੋਂ ਅੱਜ ਆਪਾਂ ਨੂੰ ਸਾਰਿਆਂ ਨੂੰ ਮੌਕਾ ਮਿਲਿਆ, ਇਹ ਕਰਮਾਂ ਵਾਲੀ ਧਰਤੀ ਆ, ਜਿਹੜੀ ਮਹਾਨ ਸ਼ਹੀਦਾਂ ਦੇ ਚਰਨ ਛੋਹ ਧਰਤੀ ਆ। ਇਹਦੇ ਉੱਤੇ ਭਾਗਾਂ ਵਾਲੇ ਬੰਦਿਆਂ ਨੂੰ ਇਹ ਮੱਥਾ ਟੇਕਣ ਦਾ ਔਰ ਇਹੋ ਜਿਹਾ ਦਿਹਾੜਾ ਮਨਾਉਣ ਦਾ ਮੌਕਾ ਮਿਲਦਾ ਵਾ। ਮੈਂ ਸਮਝਦਾ ਕਿ ਜਿਹੜੀ ਕੁਰਬਾਨੀ, ਜਿਹੜਾ ਬਲੀਦਾਨ ਸਾਡੇ ਇਸ ਮਹਾਨ ਸੂਰਬੀਰਾਂ ਨੇ ਦਿੱਤਾ ਵਾ, ਉਹਦਾ ਅਸੀਂ ਅੱਜ ਸਾਰੇ ਲੋਕ ਨਿੱਘ ਮਾਣ ਰਹੇ ਹਾਂ ਔਰ
ਪਰਾਸ਼ਰ ਸਾਹਿਬ ਇੱਥੇ ਆਏ ਸੀ। ਝੰਡਾ ਸਾਡਾ ਆਜ਼ਾਦੀ ਦਾ ਜਿਹੜਾ ਮਹਾ ਉਤਸਵ ਚੱਲ ਰਿਹਾ ਹੈ, ਅੱਜ ਸਾਡਾ ਗਣਤੰਤਰ ਦਿਵਸ ਹੈ, ਜਿਹਦੇ ਵਿੱਚ ਬਹੁਤ ਮਹਾਨ ਸ਼ਹੀਦਾਂ ਨੇ। ਤੇ ਅਸ਼ੋਕ ਜੀ, ਪਰਾਸ਼ਰ ਸਾਹਿਬ, ਤੁਸੀਂ ਇੱਥੇ ਆਓ ਸਾਡੇ ਕੋਲੇ। ਇਹਨਾਂ ਨੂੰ ਮੈਂ ਇੱਕ ਮੁਬਾਰਕਬਾਦ ਹੋਰ ਦੇਣੀ ਹੈ। ਇਹਨਾਂ ਦੇ ਛੋਟੇ ਭਰਾ ਸ੍ਰੀ ਰਕੇਸ਼ ਪਰਾਸ਼ਰ ਪੱਪੀ ਜੀ ਸਾਡੇ ਸੀਨੀਅਰ ਡਿਪਟੀ ਮੇਅਰ ਬਣੇ ਨੇ ਲੁਧਿਆਣਾ ਦੇ, ਔਰ ਇਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ, ਬਹੁਤ ਬਹੁਤ ਮੁਬਾਰਕ ਹੈ।
ਸਾਡੇ ਮਹਾਨ ਸ਼ਹੀਦਾਂ ਦੀ ਬਦੌਲਤ ਅਸੀਂ ਅੱਜ ਇਹ ਜਿਹੜਾ ਆਜ਼ਾਦੀ ਦੇ ਨਿੱਘ ਮਾਣ ਰਹੇ ਹਾਂ, ਇਹ ਸਭ ਇਹਨਾਂ ਮਹਾਨ ਯੋਧਿਆਂ ਦੀ ਔਰ ਮਹਾਨ ਇਨਸਾਨਾਂ ਦੇ ਤੌਰ ਦੇ ਉੱਤੇ ਆਏ, ਪਰ ਕਰਕੇ ਉਹ ਭਗਵਾਨ ਰੂਪੀ ਕੰਮ ਗਏ ਆ। ਉਹਨਾਂ ਨੂੰ ਅੱਜ ਅਸੀਂ ਸਾਰੇ ਸੀਸ ਝੁਕਾ ਕੇ ਆਪਣੇ ਦੇਸ਼ ਦਾ 76ਵਾਂ ਗਣਤੰਤਰ ਦਿਵਸ ਜਿਹੜਾ ਮਨਾ ਰਹੇ ਹਾਂ, ਉਹ ਅਸੀਂ ਸਾਰੇ ਹੀ ਰਲ ਕੇ ਨਾਮਧਾਰੀ ਪਰਿਵਾਰ ਹਲਕਾ ਸੈਂਟਰ ਦੇ ਅੰਦਰ ਜੋ ਮਹਾਨ ਸ਼ਹੀਦਾਂ ਦਾ ਸਥਾਨ ਆ, ਉੱਥੇ ਮੈਂ ਹਰ ਇੱਕ ਸਾਲ ਮਨਾਉਂਦੇ ਹਾਂ ਅਸੀਂ। ਔਰ ਹਰ ਇੱਕ ਸਾਲ ਅਸੀਂ ਇਸੇ ਤਰ੍ਹਾਂ ਹੀ, ਮਾਲਕ ਕਿਰਪਾ ਰੱਖੇ, ਅਸੀਂ ਇਸੇ ਤਰ੍ਹਾਂ ਹੀ ਮਹਾਨ ਸ਼ਹੀਦਾਂ ਨੂੰ ਯਾਦ ਕਰੀਏ ਔਰ ਉਹਨਾਂ ਦੇ ਚਰਨਾਂ ਦੇ ਵਿੱਚ ਸੀਸ ਝੁਕਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਅਸੀਂ, ਮੈਂ ਜਿਵੇਂ ਪਹਿਲਾਂ ਹੀ ਆਖਿਆ ਹੈ ਕਿ ਅਸ਼ੋਕ ਜੀ ਨਾਲ ਰਲ ਕੇ ਅਸੀਂ ਇਸ ਦਿਨ ਅੱਜ 76ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਤੇ ਬਹੁਤ ਬਹੁਤ ਤੁਹਾਨੂੰ ਸਭ ਨੂੰ, ਸਾਰੀ ਦੁਨੀਆ ਨੂੰ ਮੁਬਾਰਕਾਂ ਹੈ। ਨਾਮਧਾਰੀ ਸ਼ਹੀਦ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਅੱਜ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਤੁਹਾਨੂੰ ਸਭ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕ ਹੈ। ਸਾਡਾ ਭਾਰਤ, ਸਾਡਾ ਦੇਸ਼, ਸਾਡਾ ਪੰਜਾਬ, ਸਾਡਾ ਲੁਧਿਆਣਾ ਸੁਖੀ ਵਸੇ, ਗਊ ਗਰੀਬ ਸਭ ਸੁਖੀ ਵਸਣ, ਕਿਸੇ ਨੂੰ ਕੋਈ ਦੁੱਖ ਨਾ ਹੋਵੇ, ਸੰਸਾਰ ਦੇ ਵਿੱਚ ਚੜ੍ਹਦੀ ਕਲਾ ਹੋਵੇ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਮੈਂ ਡਾਕਟਰ ਪੁਸ਼ਪਿੰਦਰ ਸਿੰਘ ਕੂਕਾ। ਅਸੀਂ ਅੱਜ ਇੱਥੇ ਗਣਤੰਤਰ ਦਿਵਸ ਸਮਾਰੋਹ ਦੇ ਮੌਕੇ ਤੇ ਇਕੱਠੇ ਹੋਏ ਹਾਂ ਨਾਮਧਾਰੀ ਸ਼ਹੀਦੀ ਸਮਾਰਕ ਲੁਧਿਆਣਾ ਵਿਖੇ। ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਇੱਥੇ ਸਾਰੇ ਅਸੀਂ ਇਕੱਠੇ ਹੋਏ ਹਾਂ।
ਜਿਹੜੀ ਅੱਜ ਰਸਮ ਕੀਤੀ ਗਈ ਹੈ ਝੰਡੇ ਦੀ?
ਇਹ ਮਾਨਯੋਗ ਇੱਥੋਂ ਦੇ ਸਥਾਨਕ ਜਿਹੜੇ ਐਮਐਲਏ ਸਾਹਿਬ ਪਰਾਸ਼ਰ ਜੀ, ਉਹਨਾਂ ਵੱਲੋਂ ਝੰਡੇ ਦੀ ਰਸਮ ਕੀਤੀ ਗਈ ਹੈ। ਨਾਲ ਸਾਰਾ ਨਾਮਧਾਰੀ ਪਰਿਵਾਰ, ਸੂਬਾ ਹਰਭਜਨ ਸਿੰਘ ਜੀ, ਉਹ ਸ਼ਾਮਲ ਸਨ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਛੋਟੇ ਆ ਤੇ ਜਾਂ ਵੱਡੇ ਆ?
ਇਸ ਮੌਕੇ ਤੇ ਇਹੀ ਮੈਸੇਜ ਹੈ ਕਿ ਦੇਸ਼ ਕੌਮ ਦੀ ਸੇਵਾ ਕਰੀਏ ਤੇ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਦੇ ਕਰਕੇ ਅੱਜ ਅਸੀਂ ਸੁਤੰਤਰ ਦੇਸ਼ ਦੇ ਵਿੱਚ ਜਿਉ ਰਹੇ ਹਾਂ, ਉਹਨਾਂ ਨੂੰ ਯਾਦ ਰੱਖੀਏ।
ਮੇਰਾ ਨਾਮ ਬਲਵੀਰ ਸਿੰਘ ਹੈ ਔਰ ਅੱਜ ਇੱਥੇ ਸਤਿਗੁਰੂ ਰਾਮ ਸਿੰਘ ਜੀ ਵੱਲੋਂ ਦਿੱਤੀ ਹੋਈ ਜਿਹੜੀ ਆਜ਼ਾਦੀ ਹੈ ਔਰ 1950 ਨੂੰ ਜਦੋਂ ਸੰਵਿਧਾਨ ਬਣਿਆ, 26 ਜਨਵਰੀ ਉਹ ਦਿਹਾੜਾ ਮਨਾਇਆ ਗਿਆ, ਝੰਡਾ ਲਹਿਰਾਉਣ ਦੀ ਰਸਮ ਕੀਤੀ ਗਈ ਹੈ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ, ਸਾਡੀ ਨਾਮਧਾਰੀ ਸੰਗਤ ਵੱਲੋਂ। ਇਹ ਕਿਉਂਕਿ ਇਹ ਚੀਜ਼ ਹੈ ਜਿਹੜੀ ਬੱਚਿਆਂ ਵਿੱਚ ਜ਼ਰੂਰ ਜਾਣੀ ਚਾਹੀਦੀ ਹੈ, ਦੇਸ਼ ਦੀ ਆਜ਼ਾਦੀ ਕਿਸ ਤਰ੍ਹਾਂ ਲਈ ਗਈ, ਕਿਸ ਤਰ੍ਹਾਂ ਆਪਣੇ ਦੇਸ਼ ਪ੍ਰਤੀ ਸ਼ਰਧਾਵਾਨ ਹੋਣਾ ਚਾਹੀਦਾ ਹੈ, ਇਹ ਸਾਨੂੰ ਜ਼ਰੂਰ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਅੱਜ ਦਾ ਇਹ ਸਮਾਗਮ ਜਿਹੜਾ ਹੋਇਆ ਹੈ, ਇਸੇ ਲਈ ਕੀਤਾ ਗਿਆ। ਧੰਨਵਾਦ।